ਹਾਂਜੀ ਦੋਸਤੋ, ਕੀ ਹਾਲ ਹੈ ਜੀ? ਆਏ ਕਦੇ ਕਦੇ ਉਸ ਪ੍ਰਮਾਤਮਾ ਨੂੰ ਵੀ ਨਾਮ ਲੈਣਾ ਚਾਹੀਦਾ। ਲੈ ਲਿਆ ਕਰੋ, ਚੰਗੀ ਗੱਲ ਆ। ਵੈਸੇ ਤਾਂ ਆਪਾਂ ਲੈਂਦੇ ਨਹੀਂ, ਕਿਉਂ ਸਾਰੇ ਆਪਦੇ ਆਪਦੇ ਕੰਮਾਂ 'ਚ ਵੜੇ ਹੋਏ ਨੇ। ਘਰ ਦੀਆਂ ਕਬੀਲਦਾਰੀਆਂ ਮਾਰ ਲੈਂਦੀਆਂ ਨੇ ਬੰਦੇ ਨੂੰ, ਰੱਬ ਦਾ ਨਾਂ ਹੀ ਨਹੀਂ ਲੈਣ ਦਿੰਦੇ। ਉਹ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲਿਆ ਕਰੋ, ਕੀ ਪਤਾ ਬੰਦੇ ਨੇ ਕਦੋਂ ਤੁਰ ਜਾਣਾ। ਕਹਿੰਦੇ ਉਹ ਭੁੱਲਿਆ ਫਿਰਦਾ ਉਹ ਰਾਹੀਆ, ਤੇਰੇ ਕੰਨ ਗੱਲ ਪਾਉਣੀ ਕੋਈ ਦਿਨ ਦੀ। ਉਹ ਕੋਈ ਅੱਜ ਤੁਰਿਆ, ਕੋਈ ਕੱਲ੍ਹ ਤੁਰਿਆ, ਇਹ ਦੁਨੀਆ ਪਰਾਹੁਣੀ ਕੋਈ ਦਿਨ ਦੀ। ਜੀ ਦੋਸਤੋ, ਯਾਦ ਰੱਖਿਆ ਕਰੋ ਪ੍ਰਮਾਤਮਾ ਨੂੰ। ਉਸ ਰੱਬ ਦਾ ਨਾਮ ਸਾਰੇ ਗਮ ਚਿੰਤਾ ਤੋਂ ਦੂਰ ਕਰ ਦਿੰਦਾ, ਟੈਨਸ਼ਨ ਦੂਰ ਕਰ ਦਿੰਦਾ ਜੇ ਨਾਮ ਲਿਆ ਜਾਵੇ। ਠੀਕ ਹੈ ਜੀ। ਓਏ ਪਾਂਡੂ ਮੁਕਾ ਦੇ ਮੁੰਡਿਆ ਹੁਣ।
ਲੱਗ ਗਿਆ ਲੱਗ।
ਪਾਂਡੂ ਏ ਪਾਂਡੂ। ਸੜਕ ਤੇ ਤਾਂ ਨਹੀਂ ਕੋਈ ਡਿੱਗਿਆ ਰੋਡ ਦੇ ਉੱਤੇ? ਲਓ ਵੀ, ਇਹਦਾ ਕਸੂਰ ਹੋਊਗਾ ਜੇ ਕੋਈ ਸੜਕ ਤੇ ਡਿੱਗ ਗਿਆ।
ਸੜਕ ਤੇ ਤਾਂ ਕੱਲਾ ਪਾਣੀ ਹੋ ਜਾ ਰਿਹਾ।
ਹੈਂ?
ਪਾਣੀ ਹੋ ਜਾ ਰਿਹਾ ਸੜਕ ਤੇ ਤਾਂ।
ਸਾਫ਼ ਹੋ ਕੇ ਜਾਂਦਾ ਪਾਣੀ।
ਜਦੋਂ ਇੱਧਰ ਨਿੱਤਰ ਜਾਂਦਾ ਨਾ।
ਲਓ ਵੀ ਮਿੱਤਰੋ, 270 ਹੋ ਗਿਆ। ਰੋਡ ਚੱਲ ਰਿਹਾ, ਰੋਡ।
ਹਨੇਰਾ ਆ, ਕਿਵੇਂ ਕਿਵੇਂ ਲਗਾ ਰਿਹਾ।